ਸਤਿ ਸ੍ਰੀ ਅਕਾਲ ਦੀਦੀਓ, ਕੀ ਹਾਲ ਜੇ? ਭੈਣੋ ਭਰਾਓ, ਭਾਜੀ, ਕੀ ਹਾਲ ਆ? ਵੇਖ ਲਓ ਮੇਰਾ Vlog ਨੀ ਲੋਕੀ ਕਿਤੇ ਏਡੇ ਸੋਹਣਾ ਵਧੀਆ ਕਰਦੇ ਵੀ। ਸਤਿ ਸ਼੍ਰੀ ਅਕਾਲ, ਗੁੱਡ ਈਵਨਿੰਗ, ਕੀ ਹਾਲ ਤੁਹਾਡਾ ਸਾਰੇ? I hope ਰਾਜੀ, ਮਤਲਬ ਠੀਕ ਠਾਕ ਹੋਵੋਗੇ ਸਾਰੇ। ਤੇ ਮੈਂ ਹੋਰ ਹੀ ਕੰਜਰਖਾਨੇ ਲੱਗ ਪੈਣੀ ਹਾਂ ਤੇ ਕਰੀ ਜਾਣ ਭੈਣ ਜਿੰਨਾਂ ਨੂੰ ਜਾਚ ਆ। ਹਾਂਜੀ। ਹਾਏ, ਨਹੀਂ, ਮੈਂ ਨੀ ਪੁੱਤ ਲਾਉਂਦੀ, ਤੂੰ ਆਪੇ ਸੱਜ ਫੱਬ। ਅੰਤਰਾ ਇਹਦਾ ਨੱਕ ਵਗਣ ਡਿਆ ਕੁੜੀ ਦਾ ਵੀ। ਤੇ ਨਹੀਂ, ਮੁਝੇ ਨਹੀਂ ਲਗਾਉਣੀ ਪੁੱਤ, ਮੈਂ ਏਦਾਂ ਹੀ ਬੜੀ ਸੱਜਣ ਡਈ ਆਂ, ਵੇਖਾਂ ਕਿਤੇ ਫੁੱਟ ਫੁੱਟ ਪੈਣ ਡਈ ਆ ਏਦਾਂ ਹੀ। ਜਾ ਆਪੇ ਜਾ ਕੇ ਲਾਉਂਦੀ ਫਿਰ। ਭੈਣਾ ਵੇਖ ਲੈ, ਹੋਰ ਸਿਆਪਾ ਪਾ ਕੇ ਬਹਿ ਗਈ। ਹਾਏ ਨੀ ਭੈਣਾ, ਤੇ ਮੈਂ ਨਹੀਂ ਲਾਉਣੀ। ਨੀ ਮੈਂ ਨਹੀਂ, ਨੀ ਮੈਂ ਲਾ ਦੀ ਵੀਡੀਓ। ਚੱਲ ਆ ਭੈਣਾ, ਲਾ ਦੇ, ਲਾ ਦੇ। ਨੀ ਆ ਵੀ ਸਿਆਪਾ ਹੀ ਭੈਣ ਕਹਿੰਦੀ ਮੇਰੇ ਕੋਲ ਸੁਰਖੀ ਲਵਾ ਲੈ, ਲਾ ਦੇ, ਲਾ ਦੇ। ਹੁਣ ਆਹ ਲੱਤਾਂ ਮਾਰੀ ਜਾਂਦੀ, ਲੈ ਲਾ ਦੇ। ਲੈ ਨੀ ਸਿੱਖ ਲਓ ਤੁਸੀਂ ਵੀ। ਲੱਗਦੀ ਹੁਣ ਠੀਕ ਆ, ਸੋਹਣੀ ਲੱਗਣ ਡਈ ਆ। ਚੱਲ ਬੜੀ ਵਧੀਆ ਲੱਗਣ ਲੱਗ ਪਈ, ਵੇਖਾਂ ਕਿਤੇ ਫੱਬ ਫੱਬ ਪੈਣ ਡਈ। ਹਾਏ ਨੀ ਭੈਣਾ। ਹਾਏ, ਜਾ ਭੱਜ ਜਾ। ਚੱਲ ਜਾ ਹੁਣ, ਬੜੀ ਸੋਹਣੀ ਲੱਗਦੀ। ਜਾ ਹੁਣ ਮੈਨੂੰ ਕੋਈ ਕੱਪੜਾ ਕੁਪੜਾ ਚੀਜ਼ ਦੇ ਜਿੰਨਾ ਪੂੰਝਾਂ। ਭੈਣ ਭਰਾ ਮਾਫ ਕਰਿਓ। ਨਹੀਂ ਪੁੱਤ, ਮੈਂ ਬੜੀ ਬੜੀ ਬੁਰੀ ਲੱਗਣਾ। ਹਾਏ, ਨੀ ਮਾਫ ਕਰਿਓ ਭੈਣੋ। ਵੈਸੇ ਨਾ ਤੈਨੂੰ ਭਾਵੇਂ ਠੀਕ ਹੋਏ ਭਾਵੇਂ ਨਾ, ਤੈਨੂੰ ਮੈਂ ਕੱਢਾਂਗੀ ਸਕੂਲੇ ਹੀ। ਹਾਏ ਨੀ। ਚੱਲ ਪੁੱਤ, ਮਾੜੀ ਹੋ ਗਈ ਹੁਣ, ਵੇਖ ਫੱਬਣ ਡਈ ਆ। ਹਾਏ। ਚੱਲ ਪੁੱਤ, ਇੰਨੀ ਕੀ ਬੜੀ ਆ। ਚੱਲ ਹੁਣ ਵਧੀਆ ਲੱਗ ਗਈ। ਸਹਿ ਮੈਂ ਫੜੂਗੀ। ਚੱਲ ਜਾ। ਚੱਲ ਨੀ ਹੋਰ ਭੈਣੋ ਭਰਾਵੋ, ਚੱਲ ਜਾ ਪੁੱਤ, ਮੰਮਾ ਨੂੰ ਬਣਾਉਂਦੇ ਵੀਡੀਓ। ਆਓ। ਹੋਰ ਭੈਣੋ ਭਰਾਵੋ ਠੀਕ ਜੇ? ਇੱਕ ਭੈਣਾ ਨਹੁੰ ਨੀ ਦੇਣ ਡਈ ਤਾਂ ਕਰਕੇ, ਮੂੰਹ ਲਿਬੜਿਆ ਤਾਂ ਕਰਕੇ। ਤੁਹਾਨੂੰ ਪਤਾ ਹੀ ਆ, ਤੁਸੀਂ ਵੀ ਧੀਆਂ ਆ ਵੇ, ਮੈਂ ਕਿਹੜਾ ਕੀਤਾ। ਵੇਖ ਲਓ ਭੈਣ ਭਰਾਓ, ਕਿਤੇ ਲੋਕੀ ਐਡਾ ਸੋਹਣਾ Vlog ਬਣਾਉਂਦੇ ਹੈ ਨਾ, ਤੇ ਸਾਡਾ Vlog ਵੇਖ ਲਓ, ਏਦਾਂ ਦਾ Vlog ਆ। ਤੇ ਨਹੀਂ, ਮੈਂ ਵੀਡੀਓ ਬਣਾਈ ਸੀ, ਮੈਨੂੰ ਹੈ ਨਹੀਂ ਘਰ ਆ ਨਾ ਬਣਾਉਣ ਦੀ। ਨਹੀਂ ਬਣਾਉਂਦੀ। ਤੇ ਭੈਣ ਭਰਾਓ, ਵੀਡੀਓ ਬਣਾਉਣ ਨਹੀਂ ਦੇਣ ਡਈ ਤੇ ਮੈਂ ਬਣੀ ਵੀਡੀਓ ਕੁਛ ਮੇਰੀ, ਮੈਂ ਉਹ ਵਿੱਚ ਲਾ ਦਾਂਗੀ, ਚੰਗਾ? ਤੁਸੀਂ ਦਿਲ ਨਾ ਛੋਟਾ ਕਰਿਓ। ਤੇ ਕੁੜੀ ਕਰਕੇ ਮੈਂ ਵੀਡੀਓ ਬਣਾਉਣ ਨਹੀਂ ਡਈ, ਚੰਗਾ? ਤੇ ਮੈਂ ਬਣਾਵਾਂਗੀ, ਚੰਗਾ? ਇਹ ਕੱਲ ਨੂੰ ਬਣਾਵਾਂਗੀ ਚੰਗੀ ਤਰ੍ਹਾਂ। ਤੇ ਹੁਣ ਜਿਹੜੀ ਬਣੀ ਹੈ ਨਾ, ਉਹੀ ਲਾ ਦੇ। ਮੇਰੇ ਭੈਣਾ ਕਰਨ ਨਹੀਂ ਦੇਣ ਡਈ, ਬੁਖਾਰ ਚੜਿਆ ਇਹਨੂੰ ਵੀ, ਠੀਕ ਨਹੀਂ ਆ, ਜਿੱਦ ਕਰਨ ਡਈ ਆ, ਤਾਂ ਕਰਕੇ। ਚੰਗਾ, ਤੁਸੀਂ ਆਪਣੀਆਂ ਦਾ ਖਿਆਲ ਰੱਖਿਓ, ਰਾਜੀ ਬਾਜੀ ਰਿਓ। ਤੇ ਮੈਂ ਲੰਮੀ ਵਿੱਚ ਵੀਡੀਓ ਮੈਂ ਬਣਾਈ ਸੀ, ਚੰਗਾ? ਜਿਹੜੀ ਪਹਿਲਾਂ ਦੀ ਬਣੀ ਉਹ ਲਾ ਦਿੰਨੀ ਆ ਫਿਰ। ਬੁਖਾਰ ਚੜਿਆ, ਜਿੱਦ ਕਰਦੀ ਆ।
ਤੇ ਨੀ ਇੱਥੇ ਅਸੀਂ ਡਏ ਈ ਉਹ ਸਕੂਲੇ ਜਿਹੜੀ ਕੁੜੀ ਨੇ ਖੜਨੀਆਂ ਬੌਲਾਂ ਜਿਹੀਆਂ, ਉਹਦੇ ਕੌਲੇ ਜਿਹੇ ਆਏ ਨੀ ਸੀ ਉਹ ਵਾਲੇ। ਤੇ ਭੈਣਾ ਇੱਕ ਦਾ ਤੇ ਮੈਂ ਕੱਲ੍ਹ ਸਮਾਨ ਲੈ ਆਈ ਹਾਂ ਤੇ ਇੱਕ ਦਾ ਲਿਆਂਦੇ ਨੇ, ਘਰ ਆਣ ਕੇ ਵੇਖੀਆਂ ਤੇ ਦੋ। ਫੇਰ ਭੈਣਾ ਗਏ ਹਾਂ ਤੇ ਮਾਰਕੀਟ 'ਚ ਮੈਂ ਕੱਲ੍ਹ ਵਾਲੀ ਵੀਡੀਓ 'ਚ ਵਿਖਾ ਲਿਆ ਤੇ ਹੈ, ਤੇ ਉਹ ਬਣਾਈਆਂ ਨਹੀਂ, ਤੇ ਫਿਰ ਮੈਂ ਕਿਹਾ ਹੁਣ ਬਣਾ ਲੈਂਦੇ ਹਾਂ, ਤੇ ਆਹ ਹੀ ਬਣਾ ਲਈਆਂ। ਤੇ ਬਣਾਉਂਦਿਆਂ ਬਣਾਉਂਦਿਆਂ ਕੁੜੀ ਨੇ ਇੱਕ ਸੁੱਟ ਕੇ ਤੇ ਉਹ ਖੋਲ੍ਹ ਲਿਆ ਫੇਰ। ਟੁੱਟਾ ਤੇ ਨਹੀਂ, ਟੁੱਟਣੋਂ ਤੇ ਬਚ ਗਿਆ, ਉਂਝ ਖੋਲ੍ਹ ਖਾਲ ਲਿਆ। ਫੇਰ ਭੈਣ ਮੈਂ ਉਹਨੂੰ ਬੰਨ੍ਹ ਬੁੰਨ ਕੇ ਤੇ ਮੈਂ ਕਿਹਾ ਵੀ ਲਿਆ ਹੁਣ ਇੱਕ ਵਾਰੀ ਤੇ ਮੈਂ ਇਹਨੂੰ ਤੇਰੇ ਸਕੂਲ ਵਾਲੇ ਬਸਤੇ ਜਿਹੇ 'ਚ ਪਾਉਂਦੀ ਆ ਤੇ ਮੁੜ ਕੇ ਅੱਗੋਂ ਰੱਬ ਰਾਖਾ। ਤੇ ਉਹ ਤੇ ਬਥੇਰੀ ਖੁਸ਼ ਆ, ਉਹ ਮਾਰ ਹੱਥਾਂ 'ਚ ਫੜ ਫੁੜ ਕੇ ਘੁਮਾਉਂਦੀ ਫਿਰਦੀ ਆ ਤੇ ਉਹ ਭਾਵੇਂ ਫੇਰ ਖੋਲ੍ਹ ਖਾਲ ਕੇ ਤੇ ਮੇਰੇ ਵਾਸਤੇ ਫੇਰ ਵਖਤ ਨੂੰ ਫੜੇ। ਤੇ ਨਿਆਣੇ ਦੱਸ ਭੈਣਾ, ਸਾਨੂੰ ਕਿਹੜਾ ਇਹੋ ਜਿਹੀਆਂ ਜਾਚਾਂ, ਐਵੇਂ ਮੈਡਮਾਂ ਵੀ ਦੇ ਦਾ ਛੱਡਦੀਆਂ ਵੀ ਆ ਲਓ ਫੜੋ ਬਣਾ ਕੇ ਲਿਆਓ। ਨਿਆਣਿਆਂ ਦਾ ਕਾਹਦਾ ਕੰਮ ਆ, ਕੰਮ ਤੇ ਸਾਨੂੰ ਪੈ ਜਾਂਦਾ ਵਾ। ਤੇ ਚੱਲ ਮੇਰੇ ਕੋਲ ਜਿੱਦਾਂ ਦਾ ਬਣਿਆ ਬਣਾ ਬਣੂ ਦਿੱਤਾ। ਕੁੜੀ ਵਿਚਾਰੀ ਨੂੰ ਵੇਖਾਂਗੀ ਸਕੂਲੇ, ਜੇ ਸਵੇਰੇ ਘੱਲ ਸਕੀ ਤੇ ਠੀਕ ਆ, ਜੇ ਠੀਕ ਠਾਕ ਹੋਏਗੀ ਤੇ ਘੱਲ ਦਾਂਗੀ, ਤੇ ਜੇ ਨਾ ਠੀਕ ਹੋਏਗੀ ਤੇ ਫਿਰ ਕੱਲ੍ਹ ਦੀ ਵੀ ਛੁੱਟੀ ਕਰਾ ਲਾਂਗੀ। ਫਿਰ ਹੋਰ ਕੀ ਕਰਾਂ? ਇੱਥੇ ਘੱਟ ਹੀ ਨਿਆਣਿਆਂ ਨੂੰ ਇਹੋ ਜਿਹਾ ਕਰਦੇ ਵੀ ਆਉਣ ਹੀ ਆਉਣ ਨਿਆਣੇ ਸਕੂਲੇ। ਜੇ ਨਿਆਣੇ ਠੀਕ ਠਾਕ ਨਹੀਂ ਤੇ ਮਾਰ ਲਓ ਛੁੱਟੀ, ਕੋਈ ਨਹੀਂ, ਚੱਲਦਾ ਵਾ। ਤੇ ਮੈਂ ਆਪਣੇ ਘਰ ਵਾਲੇ ਨੂੰ ਮੈਂ ਕਿਹਾ ਲਓ ਵੀਡੀਓ ਬਣਾ ਦੋ, ਤੇ ਉਹ ਡਏ ਬਣਾਉਣ ਵੀਡੀਓ। ਨੀ ਭੈਣ ਲਾ ਲਾਂ ਮੈਂ ਸਾਗ ਨੂੰ ਤੜਕਾ। ਇੱਕ ਐਡਾ ਕੁ ਪਿਆਜ਼ ਲੈ ਲਿਆ ਤੇ ਇੰਨਾ ਕੁ ਅਦਰਕ ਆ ਤੇ ਇੰਨਾ ਕੁ ਲਸਣ ਆ। ਆਹ ਧਨੀਏ ਦਾ ਪੈਕਟ ਪਿਆ, ਇਹਨੂੰ ਵੀ ਖੋਲ੍ਹ ਖਾਲ ਕੇ ਨਾ, ਨਹੀਂ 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 ਸ਼ੌਂਦੀ ਸੁਣੀ। ਮੈਂ ਸਵੇਰੇ ਲੰਗਰ ਨਹੀਂ ਖਾਧਾ, ਚਾਹ ਦੋ ਵਾਰੀ ਪੀ ਲਈ। ਉਹ ਚਾਹ ਵਾਲੇ ਭਾਂਡੇ ਵੀ ਮਾਂਜਣ ਵਾਲੇ ਪਏ ਸੀ ਤੇ ਇਹ ਮਾਂਜਣੀ ਆ ਤੇ ਤੜਕਾ ਲਾ ਲਾਂ, ਤੜਕਾ ਲਾ ਲਾਂ, ਆਟਾ ਊਟਾ ਗੁੰਨ ਲਾਂ, ਟਾਈਮ ਵਾਹਵਾ ਹੀ ਹੋ ਗਿਆ ਏ। ਤੇ ਆਟਾ ਊਟਾ ਗੁੰਨ ਕੇ ਤੇ ਰੱਖ ਲੈਨੀ ਆ, ਫਿਰ ਠਹਿਰ ਕੇ ਬਣਾ ਬਣੂ ਲਾਂਗੀ। ਇੱਥੇ ਮੈਂ ਡਈ ਆ ਸਾਗ ਨੂੰ ਤੜਕਾ ਲਾਉਣ। ਥੋੜਾ ਜਿਹਾ ਸਰੋਂ ਦਾ ਤੇਲ ਹੈਗਾ ਸੀ, ਲਿਆਈ ਹਾਂ ਤੇ ਉਹ ਹੀ ਬੋਤਲ ਇੱਕ ਚੱਲ ਚੱਲੀ ਜਾਣੀ, ਕਿ ਸਾਰੀਆਂ ਚੀਜ਼ਾਂ ਨੂੰ ਨਹੀਂ ਲਾਉਂਦੀ ਸਰੋਂ ਦੇ ਤੇਲ ਦਾ। ਮਤਲਬ ਹੈ ਤਾਂ ਦੂਜਾ ਵੀ ਸਰੋਂ ਦਾ ਤੇਲ ਆ, ਪਰ ਉਹ ਇਹਨਾਂ ਦਾ ਸਰੋਂ ਦਾ ਤੇਲ ਆ ਗੋਰਿਆਂ ਦਾ। ਆਹ ਜਿਹੜਾ ਆਪਣਾ ਸਰੋਂ ਦਾ ਤੇਲ ਆ ਨਾ, ਉਹਦਾ ਮੈਂ ਤੜਕਾ ਲਾਇਆ ਤਾਂ ਪੀਲਾ ਪੀਲਾ ਲੱਗਣ ਡਿਆ ਵਾ, ਹੈਨਾ। ਤੇ ਮੈਂ ਕਿਹਾ ਚੱਲ ਜਰਾ ਕੁ ਸਵਾਦ ਜਿਹਾ ਆ ਜਾਏਗਾ। ਤੇ ਸਾਗ ਤਾਂ ਥੋੜਾ ਜਿਹਾ ਹੀ, ਸਾਗ ਤਾਂ ਮੈਂ ਵਿਖਾ ਲਿਆ ਸੀ, ਮਾਸਾ ਕੁ ਜਿੰਨਾ ਸਾਗ ਆ। ਧਨੀਆ ਧੁਨੀਆ ਮੈਂ ਵਿੱਚੇ ਪਾ ਲਿਆ, ਮੇਥੀ ਤੇ ਹੈ ਨਹੀਂ ਤੇ ਉਹਦਾ ਥੋੜਾ ਜਿਹਾ ਉਦਾਂ ਵੀ ਰੱਖਿਆ ਵਾ, ਮੈਂ ਕਿਹਾ ਤੜਕਾ ਲਾ ਕੇ ਤੇ ਉੱਤੇ ਪਾ ਲਾਂਗੀ, ਹੈਨਾ। ਤੇ ਲਾਉਣ ਡਈ ਆ ਸਾਗ ਨੂੰ ਤੜਕਾ। ਹੁਣ ਭੈਣਾ ਬਣਾ ਬਣੂ ਕੇ ਆਈ ਆ, ਬਣਾ ਉਹ ਔਂਤਰੇ ਬੌਲਾਂ ਜਿਹੀਆਂ ਜਿਹੜੀਆਂ ਸੀ ਬਣਾ ਬਣੂ ਕੇ ਰੱਖ ਕੇ ਆਈ ਆ, ਤੇ ਸਵੇਰੇ ਉਹ ਬਸਤੇ 'ਚ ਤੇ ਪਾਤੀਆਂ ਈ ਉਹ, ਤੇ ਭਾਵੇਂ ਸਵੇਰ ਤੱਕ ਕੁੜੀ ਫੇਰ ਉੱਥੇ ਮੈਡਮਾਂ ਨੂੰ ਦੇਣ ਲੱਗੇ ਤੇ ਫੇਰ ਖੋਲ੍ਹ ਖਾਲ ਕੇ ਤੇ ਉੱਧਰ ਮਾਰੇ ਤੇ ਮਾਰੇ ਤੇ ਮਾਰੇ। ਹੁਣ ਫਿਰ ਮੈਂ ਕੀ ਕਰਾਂ ਭੈਣਾ? ਹਾਂ ਦੱਸ ਵੀ ਅਸੀਂ ਸਾਡੇ ਟਾਈਮ ਇਹੋ ਜਿਹੇ ਕੰਮ ਨਹੀਂ ਹੈਗੇ, ਸਾਨੂੰ ਨਹੀਂ ਪਤਾ ਲੱਗਦਾ। ਹੁਣ ਫਾਹ ਤੇ ਸਾਡੀ ਜਾਨ ਨੂੰ ਹੀ ਲਾਇਆ ਏ ਨਾ। ਤੇ ਸਾਗ ਸੁਗ ਖਾ ਲਿਆ ਭੈਣ, ਸਾਗ ਖਾ ਕੇ ਤੇ ਸਾੜ ਵੀ ਪੈਂਦਾ ਜੇ, ਜਦੋਂ ਅੰਨ੍ਹੇ ਵਾਹ ਖਾ ਲਈਏ ਨਾ ਵੱਧ ਤੇ ਫੇਰ ਸਾੜ ਪੈਂਦਾ। ਹੁਣ ਖਾ ਪੀ ਲਿਆ ਵਾ ਸਾਗ ਤੇ ਮੈਂ ਕਿਹਾ ਚੱਲ ਥੋੜੀ ਜਿਹੀ ਵੀਡੀਓ ਬਣਾ ਲੈਨੀ ਆ। ਤੇ ਆਪਣੇ ਘਰ ਵਾਲੇ ਨੂੰ ਮੈਂ ਕਿਹਾ ਲੈ ਫੜ ਤੂੰ ਕੈਮਰਾ ਫੜ ਤੇ ਮੈਂ ਵੀਡੀਓ ਬਣਾਉਂਦੀ ਆ। ਹੁਣ ਥੋੜਾ ਥੋੜਾ ਮੈਂ ਉਹਨੂੰ ਵੀ ਲੱਗ ਪਈ ਆ ਨਾਲ ਦੱਸਣ ਵੀ ਹਨਾ, ਕੱਲ੍ਹ ਨੂੰ ਫਿਰ ਇੱਕੋ ਦਮ ਪਤਾ ਲੱਗੇ ਤੇ ਭੈਣ ਜ਼ਿਆਦਾ ਰੌਲਾ ਰੱਪਾ ਪੈ ਜਾਂਦਾ, ਤੁਹਾਨੂੰ ਪਤਾ ਹੀ ਹੈ ਨਾ, ਆਖਣਾ ਤੂੰ ਮੇਰੇ ਤੋਂ ਚੋਰੀਆਂ ਕਮਾਉਂਦੀ ਆ। ਤੇ ਉਂਝ ਮੈਂ ਖੁੱਲ੍ਹ ਕੇ ਨਹੀਂ ਦੱਸਦੀ, ਮੈਂ ਗੁੱਝਾ ਗੁੱਝਾ ਕਹਿੰਦੀ। ਮੈਂ ਕਿਹਾ ਇੱਕ ਨਾ ਮੈਂ ਚੈਨਲ ਬਣਾਇਆ ਸੀ ਉਹ Punjabi ਚ ਵੀ, ਮੈਂ ਕਿਹਾ ਮੈਂ ਉਹ ਕਰ ਲਿਆ, ਪਰ ਮੈਂ ਇਹੋ ਜਿਹਾ ਨਹੀਂ ਦੱਸਦੀ ਵੀ ਮੈਂ ਇਦਾਂ ਦਾ ਸ਼ਦਾ ਕੁੱਟਦੀ ਆ, ਮੈਂ ਇਦਾਂ ਦਾ ਰਾਇਤਾ ਫੈਲਾਇਆ ਚੈਨਲ ਤੇ, ਇਹੋ ਜਿਹੀ ਨਹੀਂ ਮੈਂ ਕੋਈ ਗੱਲਬਾਤ ਕੀਤੀ। ਤੇ ਉਹਨੇ ਜ਼ਿਆਦਾ ਗੱਲ ਜਿਹੀ ਨਹੀਂ ਗੌਲੀ ਵੀ ਜਾਂ ਛਾਪ, ਕਿਉਂਕਿ ਉਹਨੂੰ ਪਤਾ ਵੀ ਹਿੰਦੀ ਪਹਿਲਾਂ ਹੈਗਾ ਹੀ, ਐਡੀ ਨਹੀਂ ਕੋਈ ਗੱਲ ਗੌਲੀ ਹੈਗੀ। ਤੇ ਪਰ ਜਿੱਦਣ ਉਹਨੇ ਵੇਖਿਆ ਵੀ ਇਦਾਂ ਦੀਆਂ ਵੀ ਤੇ ਗੱਲਾਂ ਕਰਦੀ, ਤੇ ਫੇਰ ਬੇਬੇ ਭਾਵੇਂ ਤਮਾਸ਼ਾ ਲੱਗ ਜੇ ਵੀ ਇਹੋ ਜਿਹਾ ਜਲੂਸ ਕੱਢਣੀ ਆ ਤੂੰ ਤੇ। ਚੱਲ ਚੰਗਾ ਫਿਰ, ਹੁਣ ਮੈਂ ਚੱਲੀ ਆ ਉਹ ਅੰਦਰ। ਨੀ ਇੱਥੇ ਸ਼ਾਮਾਂ ਦਾ ਭੈਣਾ ਟਾਈਮ ਆ ਤੇ ਅਸੀਂ ਚੱਲੇ ਆਂ ਘਰ ਦਾ ਸਮਾਨ ਲੈਣ। ਤੇ ਸੈਮਰੀਨ ਦਾ ਨੱਕ ਇੰਨਾ ਵਗਣ ਡਿਆ ਵੀ ਕੀ ਦੱਸਾਂ, ਤੇ ਉਹ ਡਈ ਆ ਪੂੰਝਣ ਪਾਂਝਣ। ਤੇ ਨਾ ਨਾਲੇ ਨਾ ਉਹ ਪਜਾਮਾ ਨਾ ਰਿਬ ਜੀ ਵਾਲਾ ਥੱਲਿਓਂ, ਪਤਾ ਨੀ ਉਹਨੂੰ ਕੀ ਆਂਦੇ ਆ, ਤੇ ਉਹ ਤਾਂ ਚੜ੍ਹ ਜਾਂਦਾ ਤੇ ਗਿੱਟਿਆਂ ਨੂੰ ਪੈਂਦੀ ਹਵਾ, ਤੇ ਉਹ ਮੈਂ ਸੈੱਟ ਕਰ ਕਰਕੇ ਦੇਣ ਡਈ ਆਂ। ਤੇ ਪਾਪਾ ਇਹਦੇ ਡੇ ਸੀ ਕਹਿਣ ਵੀ ਇਹਦੇ ਸਿਰ ਤੇ ਟੋਪੀ ਵੀ ਪਾ, ਬਾਹਰ ਹਵਾ ਵਾ, ਤੇ ਉਹ ਨੀ ਪੱਲਾ ਫੜਾਉਂਦੀ ਕੁੜੀ, ਆਂਦੀ ਮੈਂ ਨੀ ਸਿਰ ਤੇ ਟੋਪੀ ਪਾਉਣੀ। ਤੇ ਨਿਕਲਣ ਤੋਂ ਪਹਿਲਾਂ ਹੋਰ ਹੋਰ ਸਾਰਾ ਕੁਛ ਡਈ ਚੈੱਕ ਕਰਨ ਵੀ ਜਿੱਦਾਂ ਵੇਖੀਦਾ ਹੀ ਆ, ਤੁਹਾਨੂੰ ਪਤਾ ਹੀ ਆ ਵੀ ਗੈਸ ਬੰਦ ਆ, ਲਾਈਟਾਂ ਲੂਟਾਂ ਸਾਰੀਆਂ ਬੰਦ ਆ, ਤੇ ਇੱਥੇ ਪਾਣੀ ਜਿਹਾ ਡੁੱਲ੍ਹਾ ਸੀ ਤੇ ਉਹ ਡਈ ਹਾਂ ਸਾਫ਼ ਕਰਨ। ਤੇ ਹੁਣ ਮੈਂ ਚੱਲ ਜਾਂਦੇ ਆ, ਅਜੇ ਹੈਗਾ ਟਾਈਮ ਉਹਦਾ, ਬਾਹਰ ਤੇ ਨੇਰ ਘੁੱਪ ਵਾ, ਤੇ ਪਰ ਅਸੀਂ ਕਿਹਾ ਲੈ ਆਉਂਦੇ ਹੁਣ ਜਾ ਕੇ ਸੌਦਾ ਸਾਦਾ ਹੈ ਨਾ ਜਿਹੜਾ ਲਿਆਉਣ ਵਾਲਾ ਏ। ਤੇ ਚੱਲੀਆਂ ਨਿਕਲ ਗਈਆਂ ਬਾਹਰ ਨੂੰ, ਤੇ ਵੇਖਾਂਗੇ ਜੇ ਟਾਈਮ ਸਿਰ ਹੀ ਆ ਗਏ ਤੇ ਫਿਰ ਬਣਾ ਲਾਂਗੇ ਕੁਛ ਘਰ ਆਣ ਕੇ, ਨਹੀਂ ਤੇ ਫਿਰ ਬਾਹਰੋਂ ਹੀ ਲੈ ਆਵਾਂਗੇ। ਤੇ ਨੀ ਸਾਨੂੰ ਬਾਹਰ ਵਾਹਵਾ ਹੀ ਟਾਈਮ ਲੱਗ ਗਿਆ, ਤੇ ਫਿਰ ਅਸੀਂ ਸੋਚਿਆ ਵੀ ਏਦਾਂ ਕਰਨੇ ਆ ਵੀ ਬਾਹਰੋਂ ਹੀ ਲੈ ਜਾਂਦੇ ਆ, ਹੈਨਾ। ਤੇ ਇੱਥੋਂ ਨਾ ਸੈਮਰੀਨ ਵੀ ਜਿੱਦ ਕਰਨ ਡਈ, ਪਤਾ ਨੀ ਕੀ ਖਾਣਾ। ਮੈਨੂੰ ਤੇ ਭੈਣ ਉਹ ਸਕੂਲੋਂ ਸਿੱਖਦੀ ਰਹਿੰਦੀ ਨਾਂ ਨੂੰ, ਮੈਨੂੰ ਤੇ ਨਾਂ ਨੂੰ ਨੀ ਆਉਂਦੇ ਵੀ ਕੀ ਕਹਿੰਦੇ ਤੇ ਕੀ ਨਹੀਂ ਕਹਿੰਦੇ। ਤੇ ਉਹ ਤੁਹਾਨੂੰ ਵਿਖਾਲਨੀ ਆ, ਵੇਖਾਂਗੀ ਭੈਣਾ ਅੰਦਰ ਜਾ ਕੇ ਬਣਾਉਣ ਲੱਗਿਆਂ ਤੇ ਸ਼ਰਮ ਜਿਹੀ ਮੈਨੂੰ ਆਉਣੀ ਆ, ਜਿੰਨੀ ਕੁ ਮੇਰੇ ਕੋਲ ਬਣੇਗੀ ਬਣਾਵਾਂਗੀ, ਬਾਹਰ ਹੀ ਮੈਂ ਬੰਦ ਕਰ ਦੇਣਾ ਭੈਣਾ। ਤੇ ਉਹ ਨਿਕਲਣ ਡਈ ਉੱਥੋਂ ਪੀਜ਼ਾ ਲੈ ਕੇ, ਖਰੇ ਕੋਈ ਨਿਕਲਣ ਡਿਆ ਵਾ। ਤੇ ਇੱਥੋਂ ਬੜਾ ਸਵਾਦ ਲੱਗਦਾ ਵਾ ਇਹਨਾਂ ਦਾ ਕਿ ਅਸੀਂ ਤੇ ਉਹ ਨਾ ਲੈਣ ਜਾਣਾ, ਬਰਗਰ ਬੁਰਗਰ ਜੇ ਲੈ ਆਉਂਦੇ ਕੁਛ ਏਦਾਂ ਦਾ ਹੀ। ਤੇ ਨੀ ਧੀਓ ਭੈਣੋ, ਘਰ ਦਾ ਸੌਦਾ ਪੱਤਾ ਮੈਂ ਲੈ ਕੇ ਆ ਗਈ ਆ, ਤੇ ਠੰਡ ਨੇ ਵੀ ਵੱਟ ਕੱਢ ਤੇ ਜੇ ਮਰੋ ਮੇਰੇ, ਇੰਨੀ ਠੰਡ ਲੱਗਣ ਡਈ ਆ, ਮੇਰੇ ਥੱਲੇ ਪਤਾ ਨੀ ਕੀ ਹੋਇਆ। ਮੈਂ ਹਾਂ ਚੱਲ ਫਟਾਫਟ ਨਾ ਵੀਡੀਓ ਜੀ ਬਣਾ ਲਈ, ਮੈਂ ਕੀ ਕੀ ਲੈ ਕੇ ਆਈ ਆ। ਪਹਿਲਾਂ ਮੈਂ ਕਿਹਾ ਰਹਿਣ ਦੇ, ਪਹਿਲਾਂ ਤੇ ਆ ਲਏ ਨੀ ਉੱਥੇ ਹੀ, ਇਹ ਪਤਾ ਨੀ ਕੀ ਇਹਨੂੰ ਕਹਿੰਦੇ, ਮੈਨੂੰ ਪਤਾ ਨੀ, ਖਰੇ ਲੱਭਾਂ ਦੇ ਹੁਣ ਏਦਾਂ ਦੇ ਵਿੱਚ ਫਰੂਟ ਫਰਾਟ ਜਿਹਾ ਕਹਿੰਦਾ, ਟੋਕਰੀਆਂ ਜਿਹੀਆਂ ਬਣਾ ਕੇ ਬੜੀਆਂ ਸਵਾਦ ਹੀ ਆ, ਕਿਤੇ ਚਾਕਲੇਟ ਲਾਈ, ਕਿਤੇ ਕੁਛ। ਤੇ ਮੇਰੇ ਕੋਲ ਵੀ ਸਬਰ ਨਹੀਂ ਹੋਇਆ ਤੇ ਕੁੜੀ ਕੋਲ ਵੀ ਨਹੀਂ ਹੋਇਆ। ਇਹ ਤੇ ਮੈਂ ਤੇ ਦੋ ਖਾਧੇ ਤੇ ਇਹਦੇ ਪਾਪਾ ਨੇ ਇੱਕ ਹੀ ਲਿਆ ਤੇ ਸੈਮਰੀਨ ਨੇ ਵੀ ਅੱਧਾ ਕੁ ਖਾਧਾ। ਤੇ ਉਹ ਤੇ ਅਸੀਂ ਲੈ ਕੇ ਤੇ ਉੱਥੇ ਹੀ ਫਟਾਫਟ ਨਾ ਖਾ ਲਏ, ਹੈ ਨੀ ਮੇਰੇ ਕੋਲ ਰਹਿ ਹੋਇਆ। ਭੁੱਖ ਲੱਗੀ ਵੀ ਕੀ ਕਰਦੇ। ਆ ਲਿਆਈਆਂ ਨੀ ਤਿੰਨ ਪੀਜ਼ੇ। ਆਹ ਸਬਜ਼ੀਆਂ ਵਾਲਾ ਤੇ ਪਾਲਕ ਵਾਲਾ, ਉਹ ਵੀ ਜਿਹੜਾ ਮੇਰੇ ਕੁੜੀ ਨੂੰ ਤੇ ਪਾਲਕ ਵਾਲਾ ਚੰਗਾ ਲੱਗਦਾ ਏ। ਇਹ ਹੈ ਨੀ ਭੈਣਾ, ਰੱਖਣ ਨੂੰ ਵੀ ਕਿਹੜੀ ਕਿਤੇ ਥਾਂ ਲੱਭਣ ਡਈ ਆ। ਹਾਏ ਹਾਏ। ਆਹ ਲਿਆਈਆਂ ਨੀ, ਪਤਾ ਨੀ ਕੀ ਕਹਿੰਦੇ ਆ, ਬਰੋਸ਼ ਜੇ ਮਿਸਟਰ ਬਰਾਊਨ ਉੱਤੇ ਲਿਖਿਆ ਸੀ, ਆਹ ਲਿਆਈ ਆ। ਤੇ ਆਹ ਇੱਕ ਨਮਕੀਨ ਜੇ ਵਾਲੇ ਬਿਸਕੁਟ ਸੀ, ਇਹ ਲੈ ਆਈ ਆ। ਆਹ ਟਮਾਟੋ ਪਿਊਰੀ ਤੇ ਆਹ ਪੀਨਟ ਬਟਰ ਲੈ ਕੇ ਆਈ ਆ। ਨੀ ਉਹ ਫਿਰ ਕੁੜੀ ਨੂੰ ਲਾ ਲੂ ਕੇ ਜਾਂ ਦੇ ਦਈਦਾ ਕਿਸੇ ਵੇਲੇ। ਆਹ ਓਲਿਵਸ ਤੇ ਆਹ ਦੁੱਧ ਥੋੜਾ ਜਿਹਾ ਲੈ ਕੇ ਆਈ ਆ, ਕਿਉਂਕਿ ਉਹ ਆਹ ਹੀ ਵਰਤਦੇ ਨੀ ਨਾ ਸੈਮਰੀਨ ਵਾਸਤੇ, ਦੂਜਾ ਵਰਤਨੇ, ਤੇ ਉਹ ਫਿਰ ਅਸੀਂ ਉਹ ਮਾਰਕੀਟ 'ਚ ਨਹੀਂ ਗਏ। ਤੇ ਸਬਜ਼ੀਆਂ ਲੈ ਕੇ ਆ ਕੀ ਆ, ਬਤਾਊਂ ਮਤਲਬ ਬੈਂਗਣ, ਆਹ ਕੇਲੇ, ਆਹ ਕੀ ਹੈ ਨੀ, ਖੀਰੇ ਤੇ ਸੇਬ ਤੇ ਗੋਭੀ ਤੇ ਸੰਤਰੇ। ਆਹ ਤੇ ਹੋ ਗਿਆ ਸਾਡਾ ਫਰੂਟ ਤੇ ਸਬਜ਼ੀ ਸੁਬਜ਼ੀ, ਹਨਾ। ਆਹ ਹੋ ਗਏ ਮੱਕੀ ਦੇ ਦਾਣੇ ਨੀ, ਸਵੀਟ ਕੋਰਨ ਕਹਿੰਦੇ ਇਹਨਾਂ ਨੂੰ।
ਸਮਾਈਲੀਆਂ, ਪਤਾ ਨੀ ਕੀ ਕਹਿੰਦੇ ਇਹਨੂੰ। ਕੌਫੀ। ਹਾਏ ਹਾਏ, ਮੱਖਣ ਹੱਥੋਂ ਡਿੱਗ ਪਿਆ ਭੈਣਾ, ਇਹਨੇ ਤੇ ਉਹ ਤੋੜ ਛੱਡਣੀ ਸੀ ਕੱਚ ਦੀ ਬੋਤਲ ਤੇ ਵੱਜਦਾ ਤੇ। ਸਵੇਰੇ ਲੱਗੀ ਚਾਹ ਬਣਾਉਣ, ਹੋਰ ਸੁਣ ਲਓ, ਸਵੇਰੇ ਲੱਗੀ ਚਾਹ ਬਣਾਉਣ ਤੇ ਭੈਣਾ ਆਹ ਈ ਹੈ ਨਾ, ਖੰਡ ਈ ਹੈ ਨਾ, ਖੰਡ ਹੈ ਨਾ ਤੇ ਫੇਰ ਪੈ ਗਈ ਹੱਥਾਂ ਪੈਰਾਂ ਦੀ। ਫੇਰ ਲੱਭਦੀ ਫਿਰਾਂ ਵੀ ਹੁਣ ਕੀ ਕਰਾਂ, ਪੰਗਾ ਖਾਨਾ। ਫੇਰ ਮੈਂ ਕੀ ਕੀਤਾ ਵੀ ਹੈਗੀ ਸੀ ਦੂਜੀ ਖੰਡ ਚਿੱਟੀ ਜਿਹੜੀ ਹੁੰਦੀ ਆ, ਪਤਾ ਨੀ ਕਾਹਦੀ ਸੀ ਤੇ ਕਾਹਦੀ ਨਹੀਂ ਸੀ। ਤੇ ਉਹਦਾ ਗੰਨੇ ਦੀ ਨਹੀਂ ਸੀ ਮੇਰੇ ਹਿਸਾਬ ਨਾਲ। ਫੇਰ ਉਹੋ ਹੀ ਪਾ ਪੂ ਕੇ ਤੇ ਟਾਈਮ ਕੱਢਿਆ ਤੇ ਹੁਣ ਆਹ ਇੱਕੋ ਹੀ ਪੈਕਟ ਲਿਆਂਦਾ, ਦੂਜੀ ਮਾਰਕੀਟ ਚੋਂ ਇੱਥੋਂ ਲੈ ਕੇ ਆਵਾਂਗੀ। ਚਲ ਆਹ ਤੇ ਹੋ ਗਿਆ ਇਹ। ਤੇ ਆਹ ਲੈ ਕੇ ਆਈ ਆਂ ਬ੍ਰੈਡ। ਨੀ ਬੜੇ ਸੋਹਣੇ ਪਤਲੇ ਪਤਲੇ ਜਿਹੇ ਬ੍ਰੈਡ ਲੱਗੇ ਸੀ ਤੇ ਖਾਈਏ ਭਾਵੇਂ ਨਾ ਹੀ, ਓਦਾਂ ਹੀ ਮੈਨੂੰ ਨਾ ਇਹਨਾਂ ਦਾ ਵੀ ਸਰੀਰ ਜਿਹਾ ਵੇਖ ਕੇ, ਜੇ ਸ਼ੇਪ ਜਿਹੀ ਵੇਖ ਕੇ ਤੇ ਬੜਾ ਵਧੀਆ ਲੱਗਾ ਵੀ ਇਹ ਕਿੱਡੇ ਸੋਹਣੇ ਪਤਲੇ ਪਤਲੇ ਆ। ਮੈਨੂੰ ਨੀ ਪਤਾ ਇਹਨਾਂ ਨੂੰ ਕੀ ਆਂਹਦੇ ਆ। ਆਹ ਇਹਨੂੰ ਵੀ ਨੀ ਪਤਾ ਮੈਨੂੰ ਕੀ ਕਹਿੰਦੇ ਆ। ਤੇ ਉਹ ਆ ਸੈਮਰੀਨ ਵਾਸਤੇ ਆ ਕੁਛ, ਨਿੱਕੀ ਚੋਕਲੇਟ ਆਈ ਓ, ਕੁਛ ਏਦਾਂ ਦਾ ਹੀ ਆ। ਆਹ ਵੀ ਸੈਮਰੀਨ ਵਾਸਤੇ ਹੀ ਆ ਵੀ, ਉਹ ਪਤਾ ਨੀ ਕੀ ਉੱਤੇ ਲੱਗਾ ਈ, ਉਹ ਚਾਕਲੇਟ ਜਿਹੀ ਲੱਗੀ ਉਹਦੇ ਉੱਤੇ, ਪਤਾ ਨੀ ਮੂੰਗਫਲੀਆਂ, ਪਤਾ ਨੀ ਕੀ ਆ। ਆਹ ਟਮਾਟਰ, ਆਹੋ ਟਮਾਟਰ। ਤੇ ਆਹ ਭੈਣਾ ਨੱਕ ਨੁੱਕ ਪੂੰਝਣ ਵਾਸਤੇ ਆਹ ਲੈ ਕੇ ਆਈ, ਉਹਨੂੰ ਪਤਾ ਨੀ ਕੀ ਕਹਿੰਦੇ, ਟਿਸ਼ੂ ਪੇਪਰ। ਕੀ ਕਹਿੰਦੇ ਆ ਨੀ, ਪਤਾ ਨੀ ਕੀ ਕਹਿੰਦੇ ਈ ਹੋਰ, ਨੈਪਕਿਨ ਪੇਪਰ ਇਹਨੂੰ ਕਹਿੰਦੇ, ਮੈਨੂੰ ਤਾਂ ਪਤਾ ਨੀ ਭੈਣਾ। ਆਹ ਵੇਖ, ਆਹ ਲਿਆਈ ਆ ਮੋਜ਼ਰੇਲਾ ਚੀਜ਼। ਇੰਨਾ ਸਮਾਨ ਲੈ ਕੇ ਆਈ ਆਂ ਤੇ ਹਜੇ ਕੱਲ੍ਹ ਨੂੰ ਇੰਡੀਅਨ ਸਟੋਰ ਤੇ ਜਾਵਾਂਗੀ, ਉੱਥੋਂ ਇੱਕ ਅੱਧੀ ਚੀਜ਼ ਲਿਆਉਣ ਵਾਲੀ ਉਹ ਲਿਆਵਾਂਗੀ। ਤੇ ਚੱਪਲ ਮੇਰੀ ਟੁੱਟ ਗਈ, ਚੱਪਲ ਟੁੱਟ ਗਈ ਤੇ ਘਰ ਵਾਲੇ ਦੀ ਐਡੀ ਚੱਪਲ ਪਾ ਕੇ ਤੁਰੀ ਫਿਰਨ ਡਈ ਆ, ਤੇ ਉਹ ਲੈ ਕੇ ਆਵਾਂਗੀ ਹੁਣ ਚੱਪਲ। ਚੱਪਲ ਟੁੱਟੀ ਨੂੰ ਤੇ 2-3 ਦਿਨ ਹੋ ਗਏ ਆ ਤੇ ਪਰ ਜਾਇਆ ਹੀ ਨਹੀਂ ਗਿਆ ਬਾਹਰ, ਤੇ ਉਹ ਵੀ ਲੈ ਕੇ ਆਵਾਂਗੀ ਹੁਣ। ਤੇ ਚੱਲ ਫਿਰ ਚੰਗਾ ਹੈ, ਹੁਣ ਮੈਂ ਸੌਦਾ ਪੱਤਾ ਆਪਣਾ ਸਾਂਭ ਕੇ ਰੱਖ ਲਾਂ ਤੇ ਤੁਹਾਨੂੰ ਫੇਰ ਮਿਲਣੀ ਆ ਬਾਅਦ ਚ, ਚੰਗਾ। ਚੱਲ ਭੈਣੋ ਚੰਗਾ, ਠੰਡ ਬੜੀ ਲੱਗਣ ਡਈ ਜੇ। ਤੇ ਨੀ ਭੈਣ, ਇੱਥੇ ਹੁਣ ਮੈਂ ਸਾਰਾ ਕੁਝ ਸੈੱਟ ਕਰ ਕਰਕੇ ਰੱਖਣ ਡਈ ਆ। ਤੇ ਅੜੀਏ ਸੌਦਾ ਲਿਆਉਣਾ ਤੇ ਬੜਾ ਸੌਖਾ ਈ, ਤੇ ਉਹਨੂੰ ਟਿਕਾ ਟਿਕਾ ਕੇ ਰੱਖਣਾ ਫਿਰ ਬੜਾ ਔਖਾ ਲੱਗਦਾ ਈ ਓ, ਵੀ ਹੁਣ ਸਾਰੀਆਂ ਦਾਲਾਂ ਸਬਜ਼ੀਆਂ ਡੱਬਿਆਂ ਦੇ ਵਿੱਚ ਪਾਓ ਤੇ ਜੋ ਵੀ ਆ ਹੋਰ ਜਿਹੜਾ ਜਿਹੜਾ ਸਾਂਭਣ ਵਾਲਾ ਵਾ ਉਹ ਵੱਖੋ ਵੱਖ ਥਾਵਾਂ ਤੇ ਸਾਂਭੋ, ਤੇ ਇਹ ਵੀ ਬੜਾ ਔਂਤਰਾ ਪੰਗਾ ਲੱਗਦਾ ਈ ਓ। ਤੇ ਉੱਤੋਂ ਰੌਲਾ ਪਾਇਆ ਹੁੰਦਾ ਵਾ ਵੀ ਇੱਕ ਤੇ ਵੀਡੀਓ ਵਿੱਚ ਆਉਣਾ ਨੀ, ਨਾ ਇਹਦੇ ਪਾਪਾ ਨੇ ਆਉਣਾ, ਹੈਨਾ। ਜੇ ਤੁਸੀਂ ਵੀਡੀਓ 'ਚ ਨਹੀਂ ਆਉਣਾ ਤੇ ਵਿੱਚ ਵਿੱਚ ਹੀ ਨਾ ਤੁਰੇ ਫਿਰੋ ਫਿਰ, ਹੈਨਾ। ਤੇ ਫਿਰ ਉਹਨਾਂ ਕੋਲ ਸਬਰ ਨਹੀਂ ਹੁੰਦਾ, ਵਿੱਚ ਵਿੱਚ ਤੁਰੇ ਫਿਰਨਗੇ, ਵਿੱਚ ਵਿੱਚ ਤੁਰੇ ਫਿਰਦੇ ਆ। ਤੇ ਫਿਰ ਮੈਂ ਕਹਿੰਨੀ ਆ ਵੀ ਜਾਂ ਤੇ ਫਿਰ ਵੀਡੀਓ 'ਚ ਆ ਜਾਓ ਤੇ ਜਾਂ ਫਿਰ ਮੈਨੂੰ ਸੌਦਾ ਪੱਤਾ ਰੱਖ ਲੈਣ ਦਿਓ, ਹੈਨਾ। ਤੇ ਇਹ ਵੀ ਮੈਂ ਬੜੀਆਂ ਗਾਲਾਂ ਖਾਂਦੀ ਜੇ ਭੈਣ, ਤੁਹਾਨੂੰ ਕੀ ਪਤਾ ਵਾ। ਬੜੀ ਮੈਂ ਗੱਲ ਤੋਂ ਵੀ ਕੁੱਤੇ ਖਾਣੀ ਕਰਾਉਂਦੀ ਆ ਵੀ ਲੈ ਬਹਿ ਗਈ ਆ ਕੈਮਰਾ ਜਿਹਾ ਲਾ ਕੇ, ਹੁਣ ਅਸੀਂ ਲੰਘ ਵੀ ਨਹੀਂ ਸਕਦੇ, ਅਸੀਂ ਬਾਥਰੂਮ ਜਾਣਾ, ਅਸੀਂ ਬੈੱਡਰੂਮ 'ਚ ਜਾਣਾ।
ਤੇ ਭੈਣ ਭਰਾਓ, ਮੇਰੇ ਕੋਲ ਜਿੱਦਾਂ ਦੀ ਬਣਾਈ, ਤੁਹਾਨੂੰ ਪਤਾ ਇਹੋ ਜਿਹਾ ਤਾਂ ਤੁਸੀਂ ਕਿਤੇ ਵੇਖਿਆ ਨਹੀਂ ਹੋਣਾ Vlog, ਤੇ ਮੈਨੂੰ ਮਾਫ ਕਰਿਓ ਚੰਗਾ, ਇਦਾਂ ਦਾ ਹੀ ਹੁਣ ਸਾਡੇ ਕੋਲ ਬਣਿਆ ਵੀ ਤੁਹਾਨੂੰ ਪਤਾ ਨਿਆਣਾ ਜਿੱਦ ਕਰਦਾ ਆ, ਹਜੇ ਤੱਕ ਲੱਗੀ ਤੇ ਹੁਣ ਲਾਹੁਣ ਵੀ ਨਹੀਂ ਦੇਣ ਡਈ। ਤੇ ਕੋਈ ਗੱਲ ਨਹੀਂ, ਮੈਂ ਬਾਅਦ ਚ ਚੰਗਾ ਬਣਾਵਾਂਗੀ ਤੇ ਵੇਖ ਲਓ ਜਿੱਦਾਂ ਦਾ ਵੀ ਹੈਗਾ, ਚੰਗਾ ਮਾਫ ਕਰ ਦਿਓ ਚੰਗਾ ਸਾਰੇ ਜਾਣੇ। ਕੀ ਕਰੇ ਬੰਦਾ।